ਇਹ ਨੇ ਮਾਲਕ ਦੇ ਰੰਗ, ਦਿਨੇ ਪੈਂਦੀ ਅੱਤ ਦੀ ਗਰਮੀ, ਰਾਤ ਸਮੇਂ ਧੁੰਦ ਤੋਂ ਤੰਗ। ਦੇਖੋ ਐਨ ਪਤਾ ਲੱਗਦਾ ਇੱਥੇ ਚੱਲਦੇ ਐਡੀ ਦੂਰ ਆਵਾਜ਼ ਆਉਂਦੀ ਆ। ਨਾਲੇ ਮਲਚਰ ਤੇ ਚੱਲਦਾ ਉਹ, ਉਹ ਮਲਚਰ ਤੇ ਚੱਲਦਾ ਤੇ ਉਹ ਪਰਲੇ ਪਾਸੇ ਸੁਪਰ ਸੀਡਰ ਤੇ ਚੱਲਦਾ।
ਕਈ ਸੰਗਤਾਂ ਦੀਆਂ ਸਾਨੂੰ ਇਤਰਾਜ਼ ਆਇਆ ਸੀ ਵੀ ਜੋ ਇਹ ਇਤਿਹਾਸ ਆ, ਇਹ ਕਦੇ ਸੁਣਿਆ ਤਾਂ ਹੈ ਨਹੀਂਗਾ। ਚਲੋ ਇਹਨਾਂ ਨੇ ਵੀ ਕਿਤੋਂ ਸੁਣਿਆ ਹੀ ਹੋਊਗਾ, ਜਿੰਨੇ ਕੁ ਹਰੇਕ ਦੀ ਬਖਸ਼ਿਸ਼ ਹੁੰਦੀ ਆ, ਹਰੇਕ ਨੂੰ ਉਹਨਾਂ ਕੋ ਸੁਣਾ ਦਿੰਦਾ ਹੈ।
ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਸਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਸਵਾਗਤ ਆ ਜੀ ਅੱਜ ਦੀ ਨਵੀਂ ਵੀਡੀਓ 'ਚ। ਸਵੇਰ ਦਾ ਵੇਲਾ ਛੇ ਸਵਾ ਛੇ ਦਾ ਸਮਾਂ ਹੋ ਗਿਆ ਮੈਨੂੰ ਲੱਗਦਾ। ਧੁੰਦ ਵਾਹਵਾ ਪਈ ਹੋਈ ਆ, ਪਿੰਡ 'ਚ ਨਹੀਂ ਹਜੇ ਇੰਨਾ ਪਤਾ ਲੱਗਦਾ ਵੀ ਧੁੰਦ ਪਈ ਆ, ਬਾਹਰ ਤਾਂ ਹੈਗੀ ਆ ਵਾਹਵਾ ਧੁੰਦ ਆ। ਵਧੀਆ ਬਾਹਾਂ ਦੀ ਟੀ-ਸ਼ਰਟ ਪਾ ਕੇ ਆ ਗਏ ਉਵੇਂ ਹੀ, ਪਰ ਹੁਣ ਬਾਹਰ ਆ ਕੇ ਪਤਾ ਲੱਗਦਾ ਵੀ ਠੰਡ ਆ। ਪਿੰਡ 'ਚ ਹਜੇ ਇੰਨੀ ਠੰਡ ਨਹੀਂ ਲੱਗਦੀ। ਅੱਜ ਦੂਜੀ ਮੋਟਰ ਤੇ ਵਾਹੁਣ ਆਏ ਆ, ਵਾਹੁਣੇ ਆ ਸਾਜਰੇ ਸਾਜਰੇ ਵਾਹ ਦਈਏ, ਦਿਨੇ ਫਿਰ ਬੀਜ ਦਾਂਗੇ। ਕਰਾਉਂਦੇ ਆ ਤੁਹਾਨੂੰ ਚੈੱਕ ਗਾਹਾਂ ਵਾਹ ਬਹਾਈ। ਪਰਾਲੀ ਫੋਲੀ ਹੋਈ ਆ ਵਿੱਚ, ਕੱਲਾ ਜਿਹੜਾ ਸੁਪਰ ਸੀਡਰ ਦਾ ਰੋਟਾਵੇਟਰ ਬਣਾਇਆ ਹੋਇਆ ਉਹਦੇ ਨਾਲ ਵਾਹੁਣਾ ਆਪਾਂ। ਆਲੇ ਨਾਲ ਇਹ ਜਗਤਜੀਤ ਦਾ ਸੁਪਰ ਸੀਡਰ ਸੀਗਾ, ਉੱਪਰੋਂ ਮਸ਼ੀਨ ਲਾਤੀ, ਕੱਲਾ ਰੋਟਾਵੇਟਰ ਬਣਾਇਆ ਹੋਇਆ ਇਹਦਾ। ਦੇਖਦੇ ਆ ਕਿੰਨੀ ਕੁ ਵੱਢਦਾ, ਕਿਤੇ ਇਹ ਨਾ ਹੋਵੇ ਦਿਨੇ ਧੁੱਪ ਲੱਗੀ ਤੋਂ ਬਾਅਦ ਉਹ ਹੋਵੇ ਵਹਾਈ ਹੋਵੇ। ਆਹ ਹਾਲ ਹੁੰਦਾ ਖੇਤੀ 'ਚ। ਨਾਲੇ ਸਾਜਰੇ ਸਾਜਰੇ ਆਏ ਸੀ ਤਾਂ ਵੀ ਬੁਰਾ ਹਾਲ ਆ। ਮੂੰਹ ਉਦਾਂ ਇੱਕ ਹੋ ਗਿਆ। ਘੋੜੀਆਂ ਦਿਖਾਈਏ, ਘੋੜੀਆਂ ਨੱਚਦੀਆਂ, ਗੇੜੇ ਦਵਾਉਣ ਲੱਗੇ ਹੋਏ ਨੇ ਨਾਲ ਆਪਣੇ ਉਹ। ਘੰਟਾ ਹੋ ਗਿਆ ਲੱਗਿਆ ਨੂੰ, ਤੀਜੀ ਘੋੜੀ ਆ ਇਹ। ਪਹਿਲਾਂ ਉਹ ਟੋਕਰੀਆਂ ਸੀਗੀਆਂ, ਉਹਨਾਂ ਦੇ ਗੇੜੇ ਦਵਾਏ ਇਹਨਾਂ ਨੇ। ਬਾਜ ਕਿੱਥੇ ਆਏ ਹੋਏ ਆਪਾਂ? ਦੱਸ ਇੱਧਰ ਦੱਸ ਮੈਨੂੰ ਪਹਿਲਾਂ, ਕਿੱਥੇ ਆਏ ਹੋਏ ਆ ਆਪਾਂ? ਕਿੱਥੇ ਆਏ ਹੋਏ ਆ?
ਦੱਸ ਦੇ, ਐਦਾਂ ਨਹੀਂ ਕਰੀ ਜਾਂਦਾ ਪੁੱਤ, ਦੱਸੀ ਦਾ ਹੁੰਦਾ ਕਿੱਥੇ ਆਏ ਆ।
ਮਾਸੇ ਲੱਗੇ ਹੋਏ ਆ ਮਾਛ।
ਹਾਂ, ਕਿੱਥੇ ਆਏ ਆ ਆਪਾਂ, ਕੀ ਦੇਖਣ ਆਏ ਆ?
ਮਾਛ ਲੱਗੇ ਹੋਏ ਆ ਮਾਛ।
ਮਾਸ ਤਾਂ ਮਾਸ ਤਾਂ ਲੱਗਿਆ ਹੁੰਦਾ, ਬੰਦਾ ਮਾਸ ਦਾ ਹੀ ਬਣਿਆ ਹੁੰਦਾ ਪੁੱਤ। ਉਹ ਸਾਹਮਣੇ ਕੀ ਚੱਲਦਾ, ਕੰਪੈਨ ਚੱਲਦੀ ਆ?
ਆ ਮੇਰੇ ਛੱਤ ਲੱਗੇ।
ਹਾਂ, ਛੱਟ ਲੱਗੀ ਆ ਭਾਈ ਬਾਜ ਦੇ ਛੱਡ ਦੇ। ਹਾਂ, ਆ ਦੀਂਦੀ ਆ, ਦੀਂਦੀ ਆ, ਦੀਂਦੀ ਆ, ਦੀਂਦੀ ਆ, ਦੀਂਦੀ ਆ।
ਆ ਦੇਖੋ।
ਕੰਪੈਨ ਕਿੱਥੇ ਚੱਲਦੀ ਆ ਹੁਣ?
ਹਾਂ,
ਉਹ ਸੀ ਇੱਧਰ ਜਾਣਾ ਹੁਣ। ਅੰਦਰ ਕੁਝ ਨਹੀਂ ਹੈਗਾ ਪੁੱਤ, ਕੀ ਕਰੇਗਾ ਇੱਥੇ? ਆਪਾਂ ਉਧਰ ਨੂੰ ਚੱਲਦੇ, ਉਧਰ ਕਿਹੜਾ ਕੱਢੇ ਹੋਣੇ ਆ।
ਅੱਜ ਖੋਲੇ ਕੇ।
ਲੈ ਖੋਲ ਲਾ ਮੋਟਰ ਤੇ। ਅੰਦਰ ਕੁਝ ਨਹੀਂ ਹੈਗਾ, ਖਾਲੀ ਥੈਲੇ ਨੇ।
ਖੋਲ
ਮੋਟਰ ਤੇ ਆ ਕੇ ਮੋਟਰ ਦਾ ਕੋਠਾ ਖੋਲ ਕੇ ਦੇਖਣਾ ਇੱਕ ਵਾਰ ਕੀ ਆ ਅੰਦਰ।
ਖੋਲ।
ਖੋਲਦਾ ਖੋਲਦਾ ਪੁੱਤ, ਖੋਲਦਾ। ਅੱਜ ਲੱਗਿਆ ਦੂਜੀ ਮੋਟਰ ਤੇ ਵੀ ਕਣਕ ਬੀਜਣ। ਥੈਲੀਆਂ ਆਪਾਂ ਲਿਆ ਕੇ ਰੱਖਤੀਆਂ, ਮੈਂ ਕਿਹਾ ਅੰਦਰ ਰੱਖ ਜਾਂਦੇ ਆ ਜਾਨੂੰ, ਇਹ ਬਿਜਾਵਾਂਗੇ ਸੁਪਰ ਸੀਡਰ ਨਾਲ ਬਿੰਦਰ ਤੋਂ, ਬਿੰਦਰ ਵੇਚ ਦੂਗਾ। ਅਸਲ ਮੈਂ ਪਹਿਲਾਂ ਸੀਗਾ ਰੋਟਾਵੇਟਰ ਨਾਲ ਬੀਜਣ ਦਾ ਮੂਡ ਵੀ ਰੋਟਾਵੇਟਰ ਨਾਲ ਬੀਜ ਦਿੰਨੇ ਆ। ਬਾਹ ਤਾਂ ਮੈਂ ਗਿਆ ਸੀ ਸਾਰਾ ਇਹ ਆ ਵਾਹਿਆ ਪਿਆ ਆ ਦੇਖੋ। ਮੈਂ ਕਿਹਾ ਸੁਪਰ ਸੀਡਰ ਨਾਲ ਬੀਜ ਦਿੰਨੇ ਆ। ਅਸਲ ਮੈਂ ਨਾ ਥੋੜੀ ਜਿਹੀ ਗਿੱਲ ਘੱਟ ਆ, ਸਾਹਮਣੇ ਦਿਖਾਉਣਾ ਤੁਹਾਨੂੰ ਮੈਂ ਕਿੱਥੇ ਗਿੱਲ ਘੱਟ ਆ। ਇੱਥੇ ਇੱਕ ਗਿੱਲ ਘੱਟ ਆ ਥੋੜੀ ਇੰਨੀ ਕੁ ਜਗ੍ਹਾ 'ਚ, ਕੰਧ ਦੇ ਬਰਾਬਰ ਬਰਾਬਰ। ਉਹ ਫਿਰ ਤਾਂ ਕਰਕੇ ਮੈਂ ਕਿਹਾ ਬਈ ਇਹਦੇ ਨਾਲ ਨਾਲੇ ਤਾਂ ਯੂਰੀਆ ਪਾ ਦਾਂਗੇ ਥੋੜਾ ਜਿਹਾ, ਬਾਕੀ ਤਾਂ ਗਿੱਲ ਵਾਧੂ ਆ। ਦੇਖੋ ਸਾਰੇ ਕਿਆਰਿਆਂ 'ਚ ਗਿੱਲ ਸਹੀ ਆ, ਤੇ ਬਸ ਉੱਥੇ ਕੀ ਆ ਥੋੜੀ ਜੀ ਹੋਊ ਤਿੰਨ ਕੁ ਬਿਸਵੇ, ਚਾਰ ਕੁ ਬਿਸਵੇ ਥਾਂ ਜਿੱਥੇ ਗਿੱਲ ਘੱਟ ਆ। ਤੇ ਮੈਂ ਕਿਹਾ ਸਿਆੜ ਦੇ ਵਿੱਚ ਨਾਲ ਤਾਂ ਸਿਆੜ ਗਿੱਲਾ ਹੋ ਜਾਂਦਾ, ਉਹਨੇ ਨਾਲ ਜੰਮ ਵਧੀਆ ਆਉਂਦੀ ਆ। ਐਨ ਬਣ ਗਏ ਖੇਤ ਪੂਰੇ ਵਧੀਆ, ਪੋਲ ਪੂਰੀ ਫੁੱਲ ਬਣਾਤੀ ਐ ਜਿੰਨੀ ਕਹਿ ਦਈਏ। ਸੁਪਰ ਸੀਡਰ ਨਾਲ ਬਿਜਾਉਣ ਲੱਗੇ ਹੋਇਆ, ਆ ਗਿਆ ਸੁਪਰ ਸੀਡਰ ਵਾਲਾ ਬੰਦਾ, ਬਿੰਦਰ ਬਾਈ ਦਾ ਡਰਾਈਵਰ ਆ ਇਹ। ਮੈਂ ਕਿਹਾ ਨਾਲੇ ਤਾਂ ਸੌਖਾ ਰਹੂ ਕੰਮ। ਅਸਲ ਮੈਂ ਇਕੱਲੇ ਤੋਂ ਲੋਟ ਨਹੀਂ ਸੀ ਆਉਣਾ, ਛਿੱਟਾ ਦੇਣਾ ਪੈਣਾ ਸੀ ਪਹਿਲਾਂ। ਆਪਣੇ ਰੋਟਾਵੇਟਰ ਤੇ ਮਸ਼ੀਨ ਹੈ ਨਹੀਂ ਨਾਲ, ਫਿਰ ਇਕੱਲੇ ਬੰਦੇ ਨੂੰ ਸੱਤ ਅੱਠ ਥੈਲੇ ਪਾਉਣੇ ਔਖੇ ਆ। ਜਿਵੇਂ ਹੁਣ ਮੰਨ ਲਓ ਦੋ ਕਿੱਲਿਆਂ ਚਾਰ ਥੈਲੇ ਤਾਂ ਸਣੇ ਡਾਈ ਤੇ ਸੁਪਰ ਦੇ ਹੋ ਜਾਣੇ ਸੀ, ਫਿਰ ਢਾਈ ਥੈਲੀਆਂ ਸਮਝ ਲਓ ਬੀਜ ਦੀਆਂ ਹੋ ਜਾਣੀ, ਦੋ ਢਾਈ ਥੈਲੀਆਂ। ਤਾਂ ਕਰਕੇ ਫਿਰ ਇਹ ਤੋਂ ਹੀ ਬਿਜਾਤਾ। ਨਾਲੇ ਮੈਂ ਕਿਹਾ ਸਿਆੜਾਂ 'ਚ ਉੱਥੇ ਯੂਰੀਆ ਪੈ ਜਾਊਗਾ। ਮੂਹਰੇ ਥੈਲੇ ਹੀ ਭਰ ਕੇ ਧਰੇ ਹੋਏ ਨੇ, ਵੇਟ ਨਾਲ ਤਾਂ ਲੋਟ ਨਹੀਂ ਸੀ ਆਉਂਦਾ ਕੰਮ, ਵੇਟ ਲਵਾਇਆ ਨਹੀਂ ਹੋਇਆ ਬਿੰਦਰ ਬਾਈ ਨੇ, ਤਾਂ ਕਰਕੇ ਫਿਰ ਹੁਣ ਥੈਲੇ ਹੀ ਰੱਖੇ ਹੋਏ ਨੇ। ਹਿੰਦੀ ਗਾਣੇ ਲਾਈ ਬੈਠਾ।
ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ, ਇੰਨੀ ਕੁ ਧੁੱਦਲ ਉੱਡਦੀ ਸੀ, ਜਮਾਂ ਸੁੱਕਾ ਵਿੱਘਾ ਥਾਂ ਜਮਾਂ ਸੁੱਕਾ ਸੀ। ਉਹਦੇ ਵਿੱਚ ਹੁਣ ਕੀ ਕਰਿਆ, ਮੰਨ ਲਓ ਵਿੱਘੇ ਥਾਂ ਦੇ ਵਿੱਚ ਘੱਟੋ ਘੱਟ ਪੰਦਰਾਂ ਕਿਲੋ ਯੂਰੀਆ ਪਾਤਾ ਹੋਊ, ਬਾਕੀ ਡਾਈ ਤੇ ਸੁਪਰ ਜਿੰਨਾ ਕੁ ਪਾਉਣਾ ਸੀ ਉਹ ਤਾਂ ਪਾਉਣਾ ਹੀ ਸੀਗਾ ਆਪਾਂ। ਤੇ ਜਾਣੀ ਧੂੜ ਇੰਨੀ ਕੁੱਟਦੀ ਆ, ਤਿੰਨ ਵਾਰੀ ਵਾਹਤਾ ਮੈਂ ਮੂਹਰੇ ਉਹ ਮੰਨ ਲਓ ਬੀਜਣ ਤੋਂ ਪਹਿਲਾਂ ਵੀ ਭੁਰਕ ਇੰਨਾ ਕੁ ਗਿਆ ਵੀ ਹੁਣ ਦੇਖਦੇ ਆ ਉਹਦੇ ਮੂਹਰੇ ਦੀ ਸੁਪਰ ਸੀਡਰ ਦੇ ਮੂਹਰੇ ਦੇਖੋ ਉਹਦੇ ਗਰਦ ਉੜਦੀ ਥੱਲੇ। ਜਾਣੀ ਸਮਝ ਲਓ ਚੌਥੀ ਵਾਰੀ ਬੀਜਣ ਲੱਗਿਆ ਉਹ, ਤਿੰਨ ਵਾਰੀ ਮੈਂ ਪਹਿਲਾਂ ਮੂਹਰੇ ਵਾਹਿਆ ਤੇ ਦੇਖਦੇ ਆ ਰਿਜ਼ਲਟ ਪਾਸ ਹੁੰਦਾ ਕਿ ਨਹੀਂ ਹੁੰਦਾ। ਨਾ ਹੋਇਆ ਤਾਂ ਫਿਰ ਉਹ ਕੰਧ ਦੀ ਸੇਧ ਪੈਪ ਲਾ ਕੇ ਪਾਣੀ ਲਾ ਦਾਂਗੇ ਉਹਨੇ ਕੁ ਥਾਂ ਨੂੰ, ਪੈਪ ਵਿਛਾ ਦਿਆਂਗੇ। ਆਹ ਮੋਟਰ ਆ ਇੱਥੋਂ, ਉਹ ਬਾਹਲਾ ਹੋ ਨਹੀਂ ਹੈ। ਬਾਕੀ ਤਾਂ ਗਿੱਲ ਪੂਰੀ ਵਧੀਆ ਨਿਕਲੀ ਸੀ। ਇਹਨੂੰ ਵੀ ਦੋ ਦਿਨ ਹੋ ਗਏ ਸੀ ਵਾਹ ਕੇ ਛੱਡੇ ਨੂੰ, ਕੁਛ ਪਰਸੋਂ ਸੀ ਕੁਛ ਕੱਲ੍ਹ। ਅੱਗ ਲਾਉਣੀ ਪਈ ਥੋੜ੍ਹੀ ਜਿਹੀ ਇਹਨੂੰ, ਲਾਈਨਾਂ ਲਾਈਨਾਂ ਜਿਹੀਆਂ ਕੁਛ ਕੁ ਮਚਾਈਆਂ, ਜਾਣੀ ਕੁਛ ਵਿੱਚ ਵਾਹਤੀਆਂ, ਦੋ ਤਿੰਨ ਕੁ ਲਾਈਨਾਂ ਵਿੱਚ ਵਾਹਤੀਆਂ, ਦੋ ਦੋ ਸਾਈਡਾਂ ਵਾਲੀਆਂ ਮਚਾਤੀਆਂ ਸੀ। ਇਹ ਵਿੱਚ ਫੋਲਣੀ ਸੌਖੀ ਰਹਿੰਦੀ ਆ, ਵਿੱਚ ਸੀਗੀ ਪੂਛਾ ਡਿੱਗਿਆ ਸੀ ਥੱਲਿਓਂ, ਤਾਂ ਕਰਕੇ ਥੋੜ੍ਹਾ ਜਿਹਾ ਔਖਾ ਸੀਗਾ। ਬਾਕੀ ਜਿੱਦਣ ਹੁਣ ਕਣਕ ਜੰਮੀ ਉਦੋਂ ਰਿਜ਼ਲਟ ਦਿਖਾਵਾਂਗੇ ਪਾਸ ਹੋ ਗਿਆ ਇਹ ਯੂਰੀਏ ਵਾਲਾ। ਖੂੰਜੇ ਵੀ ਇਹਦੇ ਸੁੱਕੇ ਸੀ, ਉੱਥੇ ਵੀ ਯੂਰੀਏ ਦੀਆਂ ਮੁੱਠੀਆਂ ਭਰ ਭਰ ਪਾਈਆਂ ਨੇ। ਯੂਰੀਆ ਪਾਇਆ ਹੋਇਆ, ਗਿੱਲ ਤਾਂ ਵਾਧੂ ਆ। ਜੱਦੀ ਸ਼ਾਮ ਦੀ ਪੱਛੋਂ ਜੀ ਹਵਾ ਚੱਲੀ ਆ, ਮੰਨ ਲਓ ਪੱਛੋਂ ਜੀ ਮੁੜੀ ਆ, ਜੱਦਾ ਹੀ ਆ ਧੂਏ ਦਾ ਕਹਿਰ ਜਿਹਾ ਬਣਿਆ ਹੋਇਆ, ਬਹੁਤ ਬੇਅੰਤ ਆ ਜਿੰਨਾ ਕਹਿ ਦਈਏ। ਹਜੇ ਫੋਨ 'ਚ ਤਾਂ ਮੰਨ ਲਓ ਤੁਹਾਨੂੰ ਓਨਾ ਨਹੀਂ ਦੀਂਹਦਾ ਹੋਣਾ, ਵੈਸੇ ਤਾਂ ਸਾਰੇ ਪੰਜਾਬ 'ਚ ਹੀ ਹੋਣਾ ਹੈ ਕੁਛ। ਜਿਹੜੇ ਕੋਈ ਵੀਰ ਪੰਜਾਬ ਤੋਂ ਵੀ ਦੇਖਦੇ ਆ ਵੀਡੀਓ, ਉਹਨਾਂ ਨੂੰ ਤਾਂ ਪਤਾ ਹੀ ਆ ਵੀ ਕੀ ਹਾਲਾਤ ਨੇ। ਬਾਕੀ ਸਾਡੇ ਏਰੀਏ ਦੇ ਵਿੱਚ ਤਾਂ ਅੱਗ ਵੀ ਨਹੀਂ ਮੇਰੇ ਹਿਸਾਬ ਨਾਲ ਲਾਈ ਹੋਣੀ, ਕੋਈ ਇੱਕ ਅੱਧਾ ਘਰ ਹੋਊ ਜਿਹਨੇ ਕਿਸੇ ਨੇ ਲਾਈ ਹੋਣੀ, ਇੱਕ ਦੋ ਘਰਾਂ ਨੇ। ਸਾਡੇ ਏਰੀਏ 'ਚ ਤਾਂ ਅੱਗ ਲੱਗੀ ਨਹੀਂ ਫਿਲਹਾਲ। ਬਾਕੀ ਆਇਆ ਪਤਾ ਨਹੀਂ ਧੂੰਆਂ ਕਿੱਥੋਂ ਆ। ਅੱਜ ਲੱਗਦਾ ਕੁਛ ਮੂੰਹ ਖੇਤ, ਮੰਨ ਲਓ ਤਿੰਨ ਤਰੀਕ ਨੂੰ ਬੀਜੀ ਸੀ, ਅੱਜ ਹੋ ਗਈ ਬਾਰਾਂ ਨਵੰਬਰ, ਨੌਵਾਂ ਦਿਨ ਅੱਜ ਕਣਕ ਬੀਜੀ ਨੂੰ। ਜਾਣੀ ਆਹ ਕਿਆਰਿਆਂ ਦਾ ਗਿੱਲ ਬਹੁਤ ਸੀ, ਆਹ ਜਿਹੜਾ ਆਹ ਵਾਲਾ ਕਿਆਰਾ ਜਿਹੜਾ ਜ਼ਿਆਦਾ ਹੁਣ ਇਸ ਟਾਈਮ ਮੰਨ ਲਓ ਆਹ ਵਾਲਾ, ਇਹ 'ਚ ਗਿੱਲ ਸੀਗੀ ਘੱਟ। ਤੇ ਇਹਦੇ 'ਚ ਆਪਾਂ ਪਰਸੋਂ ਸ਼ਾਮ ਨੂੰ ਮੰਨ ਲਓ ਪੰਦਰਾਂ ਕੁ ਕਿੱਲੋ ਯੂਰੀਆ ਪਾਇਆ ਸੀ, ਢਾਈ ਕੁ ਵਿੱਘੇ ਦਾ ਕਿਆਰਾ ਹੋਊਗਾ ਇਹ, ਸ਼ਾਮ ਨੂੰ ਮੈਂ ਪਾ ਗਿਆ ਸੀ। ਬਾਕੀ ਤਾਂ ਜਾਣੀ ਮਾੜੀ ਮੋਟੀ ਦਿਖਣ ਲੱਗ ਗਈ ਸੀ, ਇਹਦੇ ਵਿੱਚ ਨਹੀਂ ਸੀ ਦਿੰਦੀ, ਹਜੇ ਵੀ ਤੁਹਾਨੂੰ ਲੱਗਦਾ ਹੋਊਗਾ ਵਿੱਚ, ਪਰ ਇਹ 'ਚ ਜੰਮਿਆ ਹੀ ਸਾਰੀ, ਹੁਣ ਵਿੱਚ ਮੰਨ ਲਓ ਗੇੜਾ ਦਿੱਤਾ। ਤੇ ਪਰਸੋਂ ਫਿਰ ਇਹ 'ਚ ਪੰਦਰਾਂ ਕੁ ਕਿੱਲੋ ਯੂਰੀਆ ਪਾਤਾ ਸੀ, ਉਹ ਯੂਰੀਏ ਨਾਲ ਕੁਛ ਉੱਦਣ ਤੇਲ ਤੂਲ ਵਧੀਆ ਪੈ ਗਈ, ਖੇਤ 'ਚ ਗਿੱਲ ਜਿਹੀ ਫੜ ਗਿਆ ਸੀਗਾ। ਆ ਗਈ ਕਣਕ ਬਾਹਰ।
ਤੇ ਜਾਣੀ ਜਿੰਨੀ ਕੁ ਪਹਿਲਾਂ ਆਪਾਂ ਬੀਜੀ ਸੀ ਸਾਰੀ ਕਣਕ ਜੰਮਿਆ ਹੀ ਉਹ। ਕੁਛ ਉਹ ਪਰਲੇ ਕਿਆਰੇ ਨੇ ਜਿਹੜੇ ਸਾਹਮਣੇ ਦਿੰਦੇ ਨੇ ਆਹ ਵਾਲੇ, ਉਹ ਵੀ ਭਰਿਆ ਏ। ਇੱਕ ਕਿਆਰਾ ਰਹਿ ਗਿਆ ਵਿੱਚ ਲਾ ਦੇ ਵਿਚਾਲਲਾ, ਇਹ ਥੋੜ੍ਹਾ ਸੁੱਕਾ ਸੀ। ਉਦਣ ਗਲਤੀ ਇਹ ਹੋ ਗਈ, ਜਿਵੇਂ ਰਾਤ ਨੂੰ ਅਸਲ ਵਿੱਚ ਉਦਣ ਲੇਟ ਹੋ ਗਏ ਸੀ, ਥੋੜ੍ਹਾ ਟਾਈਮ ਨਾਲ ਬਿੱਲ ਦੇਖਿਆ ਹੁੰਦਾ ਫਿਰ ਰਾਤ ਨੂੰ ਕਣਕ ਭਿਉਂ ਦੇਣੀ ਸੀ ਕਿ ਉਹ ਦੂਜੀ ਕਣਕ ਉਹ ਨਾਲ ਦੇਖੇ ਸਵੇਰੇ ਬੀਜੇ ਸੀਗੇ। ਰਾਤ ਨੂੰ ਭਿਉਂ ਦਿੰਦੇ, ਸਵੇਰੇ ਛਿੱਟਾ ਦੇ ਕੇ ਉਵੇਂ ਦੱਬ ਦਿੰਦੇ ਤੇ ਵੀ ਨਾਲ ਹੁਣ ਉਹ ਕੱਲਾ ਕਿਆਰਾ ਰਹਿ ਗਿਆ ਵਿਚਾਲੇ। ਹੁਣ ਆਪਾਂ ਉਹ ਪਰਲੇ ਜਿਹੜੀ ਉਹ ਸਾਹਮਣੇ ਜਿੱਥੇ ਜ਼ਿਆਦਾ ਦਰਖਤ ਜਿਹੇ ਨੇ ਉੱਥੇ ਵਾਲਿਆਂ ਨੂੰ ਰੌਣੀ ਕਰਨੀ ਆ ਤੇ ਉਹਦੇ ਨਾਲ ਫਿਰ ਇਹ ਕਿਆਰਾ ਰੌਣੀ ਕਰ ਦਾਂਗੇ ਇੱਕ, ਫਿਰ ਉਹ ਤੋਂ ਬਾਅਦ ਇਹ ਵੀ ਬੀਜੀ ਜਾਊ। ਸਵਰਾਜ ਦਾ ਰੌਲਾ ਇੱਥੇ ਤੱਕ ਸੁਣਦਾ, ਉਹ ਉਹਦੇ ਸਾਹਮਣੇ ਚੱਲਦਾ। ਹਾਂ ਦੇਖੋ ਐਨ ਪਤਾ ਲੱਗਦਾ ਇੱਥੇ ਚੱਲਦੇ ਐਡੀ ਦੂਰ ਆਵਾਜ਼ ਆਉਂਦੀ ਆ। ਨਾਲੇ ਮਲਚਰ ਤੇ ਚੱਲਦਾ ਉਹ, ਉਹ ਮਲਚਰ ਤੇ ਚੱਲਦਾ ਤੇ ਉਹ ਪਰਲੇ ਪਾਸੇ ਸੁਪਰ ਸੀਡਰ ਤੇ ਚੱਲਦਾ। ਉਹ ਨਵਾਂ ਮਾਡਲ ਆ ਜਿਹੜਾ ਹੁਣ ਸੋਲਾਂ ਦੇ ਟਾਇਰਾਂ 'ਚ ਆਇਆ, ਐਤਕੀ ਚੌਵੀ ਮਾਡਲ ਹੀ ਆ ਮੈਨੂੰ ਲੱਗਦਾ। ਜਿਹੜਾ ਇੱਧਰਲਾ ਇਹਨਾਂ ਵਾਲਾ ਪੁਰਾਣਾ ਟਰੈਕਟਰ ਆ ਇਹ। ਇਹ ਆਪਣੇ ਨਾਲ ਨਾਲ ਦੇ ਖੱਤੇ ਵਾਲਿਆਂ ਕੋਲੇ ਸਾਰਿਆਂ ਕੋਲੇ, ਜਿਵੇਂ ਆਪਣੇ ਕੋਲ ਹੋ ਗਿਆ ਇਹ, ਆਪਣੇ ਜਿਹੜੇ ਇੱਧਰਲੇ ਪਾਸੇ ਖੱਤੇ ਨੇ ਪਿੰਡ ਵਾਲੇ ਪਾਸੇ ਉਹਨਾਂ ਕੋਲ ਵੀ ਸਵਰਾਜ ਅੱਠ ਸੌ ਪਚਵੰਜਾ, ਜਿਹੜੇ ਆਪਣੇ ਉੱਪਰਲੇ ਪਾਸੇ ਖੱਤੇ ਆ ਉਹਨਾਂ ਦੇ ਵੀ ਕੋਲ ਸਵਰਾਜ ਅੱਠ ਸੌ ਪਚਵੰਜਾ। ਤੇ ਜਿਹੜਾ ਉਹ ਸਾਹਮਣੇ ਮੋਟਰਾਂ ਦਿੰਦੀਆਂ ਨੇ ਆਹ ਵਾਲੀਆਂ ਦੋ ਮੋਟਰਾਂ, ਇਹਨਾਂ ਕੋਲ ਵੀ ਸਵਰਾਜ ਅੱਠ ਸੌ ਪਚਵੰਜਾ। ਯਾਨੀ ਆਪਣੇ ਆਲੇ ਦੁਆਲੇ ਸਾਰੇ ਸਵਰਾਜ ਹੀ ਨੇ ਇਹ। ਇੱਕ ਦਿਨ ਵੀਡੀਓ ਬਣਾਉਣ ਵਾਲੀ ਸੀਗੀ ਇਹਨਾਂ ਦੇ ਘਰੇ, ਆਪਣੇ ਚਾਚੇ ਨੂੰ ਜਿਨ੍ਹਾਂ ਦੇ ਆ ਦੋ ਟਰੈਕਟਰ ਚੱਲਦੇ ਆ, ਇਹਨਾਂ ਦੇ ਘਰੇ ਉਦੋਂ ਰੋਟਾਵੇਟਰ ਖੜਾ ਸੀ ਆਪਣੇ ਵਾਲਾ, ਜਿਹੜਾ ਇਹਨਾਂ ਵਾਲਾ ਪਾ ਕੇ ਲਿਆਂਦੇ ਉਦਣ ਪਹਿਲੇ ਦਿਨ ਕਣਕ ਬੀਜੀ ਆ। ਉਦਣ ਪੰਜ ਟਰੈਕਟਰ ਤਾਂ ਇਹਨਾਂ ਦੇ ਮੰਨ ਲਓ ਘਰੇ ਖੜੇ ਸੀ, ਛੇਵਾਂ ਆਪਣੇ ਵਾਲਾ ਸੀ, ਦੋ ਤਿੰਨ ਇਹਨਾਂ ਦੇ ਆਪਦੇ ਹੋ ਗਏ, ਇੱਕ ਉਹ ਗੁਆਂਢੀਆਂ ਦਾ ਖੜਾ ਸੀ ਉਹ ਮੋਟਰ ਵਾਲਿਆਂ ਦਾ, ਇੱਕ ਇਹਨਾਂ ਦੇ ਰਿਸ਼ਤੇਦਾਰਾਂ ਦਾ ਆਇਆ ਸੀ ਰੋਟਾਵੇਟਰ ਲੈਣ, ਇੱਕ ਫਿਰ ਆਪਾਂ ਚਲੇ ਗਏ ਸੀ। ਉਦਣ ਫੋਨ ਘਰੇ ਪਿਆ ਸੀ, ਚਾਰਜ ਲੱਗਿਆ ਹੋਇਆ। ਉਦਣ ਵੀਡੀਓ ਬਣਾਉਣ ਵਾਲੀ ਸੀ, ਜਿਵੇਂ ਏਜੰਸੀ ਲਾਈ ਹੁੰਦੀ ਆਹ ਕੰਮ ਹੋਇਆ ਸੀ। ਆਹ ਅੱਜ ਕੱਖ ਜੇ ਸੀਗੇ ਕਈ ਦਿਨਾਂ ਦਾ ਛਾਂਗਿਆ ਹੋਇਆ, ਮੈਂ ਕਿਹਾ ਮਚਾ ਦਈਏ। ਵੱਟਾਂ ਵੀ ਨਹੀਂ ਪਈਆਂ ਚੱਜ ਨਾਲ, ਖੇਤ ਸੁੱਕ ਗਏ, ਜ਼ਿਆਦੇ ਪੱਠਿਆਂ ਵਾਲਾ ਖੇਤ ਸੀ, ਉਵੇਂ ਵੱਟਾਂ ਜਿਹੀਆਂ ਖਿੱਚਤੀਆਂ। ਇਹ ਰੌਣੀ ਕਰਨੀ ਆ, ਪੈਪ ਲਾਉਣਾ ਪੈਂਦਾ ਆਪਾਂ ਨੂੰ ਮੋਟਰ ਤੋਂ। ਦੇਖ ਲਓ ਕਿੱਥੇ ਮੋਟਰ ਆਪਣੀ, ਉਹ ਸਾਹਮਣੇ ਦਰਖਤ ਦੀ ਵਿੱਚ ਦੀ, ਉਹ ਉੱਥੋਂ ਪੈਪ ਐਂ ਲਿਆਉਣਾ ਪੈਂਦਾ ਇੱਧਰ ਦੀ। ਲਿਆਵਾਂਗੇ ਇੱਕ ਅੱਧੇ ਦਿਨ ਚ। ਹੁਣ ਕਣਕ ਵਾਲੇ ਪਾਸਿਓਂ ਨੇੜੇ ਲੱਗ ਗਿਆ ਕੰਮ, ਜਿਹੜੀ ਜਿੰਨੀ ਕੁ ਸੀਗੀ ਝੋਨਾ ਵੱਢੇ ਵਾਲੀ ਸਾਰੀ ਬੀਜੀ ਗਈ, ਬਸ ਉਹ ਪਰੇ ਡੇਢ ਕੁ ਕਿੱਲਾ ਰਹਿ ਗਿਆ ਜਿਹੜਾ ਰੌਣੀ ਕਰਿਆ ਹੋਇਆ। ਉਸ ਤੋਂ ਬਾਅਦ ਜਾਂ ਫਿਰ ਆਹ ਜਿਹੜੇ ਰੌਣੀ ਰੂਣੀ ਕਰਨੇ ਆ, ਇਹ ਸਵਾ ਕੁ ਕਿੱਲਾ ਥਾਂ ਇਹ ਆ। ਸਾਰਾ ਸਮਾਨ ਇੱਥੇ ਮੂਹਰੇ ਲਾ ਕੇ ਔਖਾ ਹੁੰਦਾ ਫਿਰ, ਜਿਹੜੀ ਚੀਜ਼ ਕਦੇ ਕਦੇ ਚਾਹੀਦੀ ਆ ਉਹਨੂੰ ਉੱਧਰ ਰੱਖ ਦਈਦਾ ਪਿੱਛੇ, ਇਹ ਚੱਕਣੀ ਸੌਖੀ ਰਹਿੰਦੀ ਆ। ਲਓ ਜੀ, ਰੱਖਦਾ ਸਿੱਧਾ ਕਰਕੇ।
ਇਹਦਾ ਕੰਮ ਹੁੰਦਾ ਕਦੇ ਕਦੇ ਇੱਥੋਂ ਚੱਕ ਲਈਦਾ, ਚੱਕ ਕੇ ਰੱਖ ਦਈਦਾ। ਠੀਕ ਆ ਜੀ, ਦਿਖਾਉਂਦੇ ਆ ਫਿਰ ਅੱਗੇ ਮਾਹੌਲ ਚਾਲ। ਆਹ ਟਰੈਕਟਰ ਆ ਨਗਰ ਕੀਰਤਨ ਸਾਹਿਬ ਦੇ ਜਿਹੜੇ ਮੂਹਰੇ ਲੱਗਣਾ ਮੇਨ ਟਰੈਕਟਰ, ਉਹ ਦੂਜਾ ਆਪਣੇ ਰਮਨ ਦਾ ਹੋ ਗਿਆ, ਜਥੇਦਾਰ ਸਾਹਿਬ ਦਾ। ਵਾ ਹੁਣ ਆਉਣ ਵਾਲੇ ਆ, ਸਜਾਵਟ ਸਜੂਵਟ ਕਰਨਗੇ, ਤਿਆਰੀ ਫੁੱਲ ਆ, ਪੂਰਾ ਵਧੀਆ ਐਨ ਗੱਲਬਾਤ ਬਣੀ ਹੈ। ਗੁਰਪੁਰਬ ਆ ਪਰਸੋਂ ਨੂੰ, ਕੱਲ੍ਹ ਨੂੰ ਚੌਦਾਂ ਤਰੀਕ ਨੂੰ ਨਗਰ ਕੀਰਤਨ ਆ ਸਾਡੇ ਪਿੰਡ ਦੇ ਗੁਰਦੁਆਰਾ ਸਾਹਿਬ ਦਾ ਭਾਈ। ਜਦੋਂ ਵੀਹ ਫੁੱਟ ਤੇ ਵੀ ਨਾ ਦਿਖੇ, ਇਹ ਨੇ ਮਾਲਕ ਦੇ ਰੰਗ। ਦਿਨੇ ਪੈਂਦੀ ਅੱਤ ਦੀ ਗਰਮੀ, ਰਾਤ ਸਮੇਂ ਧੁੰਦ ਤੋਂ ਤੰਗ। ਦੇਖ ਲਓ, ਜਮਾਂ ਨਹੀਂ ਦੀਂਦਾ ਆ। ਵੀਹ ਕੁ ਫੁੱਟ ਦਾ ਫਰਕ ਹੋਣਾ ਆਪਣੇ ਤੋਂ ਸਾਰਾ ਹੀ ਆ। ਇਹ ਹਾਲਾਤ ਹੋਏ ਹੋਏ ਨੇ, ਬਹੁਤ ਓਵਰ ਧੁੰਦ ਪਈ ਹੋਈ ਆ। ਕੱਪੜੇ ਅੱਧੀਆਂ ਬਾਹਾਂ ਦੇ ਪਾਏ ਨੇ ਆਪਣੇ, ਦੇਖ ਲਓ। ਦਿਨੇ ਗਰਮੀ ਹੁੰਦੀ ਆ ਬਹੁਤ, ਸਾਰੇ ਪੰਜਾਬ 'ਚ ਹੀ ਇਹ ਕੁਛ ਆ। ਆਹ ਦੇਖ ਲਓ, ਬਰਗਰ ਕਿੰਗ ਜਿਹਾ ਬਣਿਆ ਹੋਇਆ, ਦੀਂਦਾ ਨਹੀਂ ਜਮਾਂ ਨਾਲ ਆ।
ਹੋ ਸਿਮਰ ਇੱਕ ਮਨ ਹੋ ਸਿਮਰ ਸੱਜਣਾ, ਗੁਰੂ ਬਾਬੇ ਨਾਨਕ ਨੂੰ। ਇੱਕ ਮਨ ਹੋ ਸਿਮਰ, ਇੱਕ ਮਨ ਹੋ ਸਿਮਰ ਸੱਜਣਾ, ਗੁਰੂ ਬਾਬੇ ਨਾਨਕ ਨੂੰ, ਬਾਬੇ ਗੁਰੂ ਨਾਨਕ ਨੂੰ।
ਮੋਹ ਮਾਇਆ ਦੀ ਅੱਗ ਦੇ ਅੰਦਰ ਸੀ ਸਾਰਾ ਜੱਗ ਮੱਚਦਾ। ਕੂੜ ਅਮਾਵਸ ਵਿੱਚ ਵੀ ਉਹਨਾਂ ਚੰਦ ਚੜਾਤਾ ਸੱਚ ਦਾ ਹੋ। ਕੂੜ ਅਮਾਵਸ ਵਿੱਚ ਵੀ ਉਹਨਾਂ ਚੰਦ ਚੜਾਤਾ ਸੱਚ ਦਾ।
ਨਾ ਕੋਈ ਪੰਡਤ ਮਲਾਣਾ ਪੜੇ ਆਗਤ ਸ਼ੈਤਾਨਾ, ਨਾ ਕੋਈ ਪੰਡਤ ਮਲਾਣਾ ਪੜੇ ਆਗਤ ਸ਼ੈਤਾਨਾ। ਝੱਟ ਜੀਵਨ ਕਰ ਪਏ ਤੱਕ ਸਮੇਂ ਭਿਆਨਕ ਨੂੰ। ਇੱਕ ਮਨ ਹੋ ਸਿਮਰ, ਇੱਕ ਮਨ ਹੋ ਸਿਮਰ ਸੱਜਣਾ, ਗੁਰੂ ਬਾਬੇ ਨਾਨਕ ਨੂੰ, ਬਾਬੇ ਗੁਰੂ ਨਾਨਕ।
ਉਸ ਸੂਰਜ ਨੂੰ ਤੱਕ ਕੇ ਛੁੱਟੇ ਸਭ ਅੰਬਰ ਦੇ ਤਾਰੇ, ਚੌਂ ਕੂਟਾਂ ਦੇ ਚਾਰ ਚੱਕਰ ਲਾਵਣ ਕਾਲ ਤੇ ਚਾਰੇ ਹੋ। ਚੌਂ ਕੂਟਾਂ ਦੇ ਚਾਰ ਚੱਕਰ ਵਰਨ ਚਾਰ ਤੇ ਚਾਰੇ।
ਦੁੱਧ ਰੋਟੀ ਚੋਂ ਲਾ ਕੇ ਲਹੂ ਪੂੜਿਆਂ ਚੋਂ ਪਕਾ ਕੇ, ਦੁੱਧ ਰੋਟੀ ਚੋਂ ਲਾ ਕੇ ਲਹੂ ਪੂੜਿਆਂ ਚੋਂ ਪਕਾ ਕੇ, ਪਾ ਦਾ ਵਿੱਚ ਦੁਬਿਧਾ ਤੇ ਹੈ ਅੱਜ ਤੇ ਵਿਗਿਆਨਕ ਨੂੰ। ਇੱਕ ਮਨ ਹੋ ਸਿਮਰ, ਇੱਕ ਮਨ ਹੋ ਸਿਮਰ ਸੱਜਣਾ, ਗੁਰੂ ਬਾਬੇ ਨਾਨਕ ਨੂੰ, ਬਾਬੇ ਗੁਰੂ ਨਾਨਕ ਨੂੰ।
ਚੋਰ ਭੂਮਿਆ ਭੂਪਤ ਬਣਿਆ, ਸੱਜਣ ਬਣਾਤਾ ਠੱਗ ਨੂੰ। ਖੜੇ ਕੜਾਹੇ ਪੱਥਰ ਕਰਕੇ ਮੋਮ ਦਿਖਾਤੇ ਜੱਗ ਨੂੰ। ਖੜੇ ਕੜਾਹੇ ਪੱਥਰ ਕਰਕੇ ਮੋਮ ਦਿਖਾਤੇ ਜੱਗ ਨੂੰ।
ਗਿਆਨਪੁਰੀ ਪਦ ਚੋਗ ਟੁੱਟੇ ਰੋਗੀਆਂ ਦੇ ਰੋਗ, ਗਿਆਨਪੁਰੀ ਪਦ ਚੋਗ ਟੁੱਟੇ ਰੋਗੀਆਂ ਦੇ ਰੋਗ, ਚੁਗੇ ਸੰਗਤ ਹੰਸ ਬਣ ਕੇ ਇਸ ਮੋਤੀ ਮਾਣਕ ਨੂੰ।
ਇੱਕ ਮਨ ਹੋ ਸਿਮਰ, ਇੱਕ ਮਨ ਹੋ ਸਿਮਰ ਸੱਜਣਾ, ਗੁਰੂ ਬਾਬੇ ਨਾਨਕ ਨੂੰ, ਬਾਬੇ ਗੁਰੂ ਨਾਨਕ ਨੂੰ, ਗੁਰੂ ਬਾਬੇ ਨਾਨਕ ਨੂੰ, ਬਾਬੇ ਗੁਰੂ ਨਾਨਕ ਨੂੰ।
ਰਹਿ ਜਾਵੇ ਇੱਕ ਵਾਰੀ ਸਾਰੀਆਂ ਗੁਰਸੰਗਤਾਂ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਇਤਿਹਾਸ ਦਾ ਸਤਿਕਾਰ ਕਰਦੇ ਹਾਂ। ਸਾਡੇ ਗੁਰਮੁਖ ਪਿਆਰੇ ਵੀਰਾਂ ਵੱਲੋਂ ਬਹੁਤ ਸਾਰੀ ਮਾਇਆ ਪਿਆਰ ਭੇਜਿਆ ਗਿਆ, ਧੰਨਵਾਦ ਕੀਤਾ ਜਾਂਦਾ ਹੈ। ਸਾਡੇ ਗੁਰਮੁਖ ਪਿਆਰੇ ਵੀਰ ਜਾਨਾ ਸਰਦਾਰ ਨਛੱਤਰ ਸਿੰਘ ਜੀ ਨੰਬਰਦਾਰ ਮਹਿਲਾ ਆਟਾ ਚੱਕੀ, ਉਹਨਾਂ ਵੱਲੋਂ ਗਿੱਲ ਆਟਾ ਚੱਕੀ ਉਹਨਾਂ ਵੱਲੋਂ ਕੀਤਾ ਜਾਂਦਾ ਹੈ। ਗੁਪਤ ਮਾਇਆ ਸੌ ਰੁਪਏ ਹੋਰ ਸਾਡੇ ਗੁਰਮੁਖ ਪਿਆਰੇ ਵੀਰ ਦੇ ਕੇ ਗਏ ਹੈ। ਇੱਕ ਛੋਟੀ ਜਿਹੀ ਬੱਚੀ, ਉਹਨਾਂ ਵੱਲੋਂ ਬਹੁਤ ਸਾਰੀ ਮਾਇਆ ਆਈ ਹੈ, ਧੰਨਵਾਦ ਕੀਤਾ ਜਾਂਦਾ ਹੈ।
ਅੱਛਾ, ਖਾ ਲੈਣ।
ਆਓ ਧਿਆਨ ਦਿਓ ਗੁਰਮੁਖ ਪਿਆਰਿਓ, ਇਤਿਹਾਸ ਦੀਆਂ ਵਿਚਾਰਾਂ ਪਿਛਲੇ ਪੜਾਅ ਉੱਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਸੰਗਤਾਂ ਬੰਨੀਓਂ ਸਾਨੂੰ ਇਤਰਾਜ਼ ਆਇਆ ਸੀ ਵੀ ਜੋ ਇਹ ਇਤਿਹਾਸ ਆ ਇਹ ਕਦੇ ਸੁਣਿਆ ਤਾਂ ਹੈ ਨਹੀਂਗਾ। ਚਲੋ ਇਹਨਾਂ ਨੇ ਵੀ ਕਿਤੋਂ ਸੁਣਿਆ ਹੀ ਹੋਊਗਾ, ਜਿੰਨੇ ਕੁ ਹਰੇਕ ਦੀ ਬਖਸ਼ਿਸ਼ ਹੁੰਦੀ ਆ ਹਰੇਕ ਨੂੰ ਉਹਨਾਂ ਕੋ ਸੁਣਾ ਦਿੰਦਾ ਹੈ।
ਬਹੁਤ ਗਲਤੀਆਂ ਹੋ ਜਾਇਆ ਕਰਦੀਆਂ ਨੇ, ਗੁਰ ਸੰਗਤ ਗੁਰੂ ਦਾ ਰੂਪੋਂ ਹੋਈਆਂ ਗਲਤੀਆਂ ਦੀ ਮੁਆਫੀ ਵੀ ਚਾਹੁੰਦੇ ਆ। ਸੱਚੇ ਪਾਤਸ਼ਾਹ ਮਹਾਰਾਜ ਚੜ੍ਹਦੀਆਂ ਕਲਾਂ ਬਖਸ਼ਿਸ਼ ਕਰਨ ਸਾਰੀਆਂ ਸੰਗਤਾਂ ਨੂੰ। ਮੈਂ ਅਖੀਰ ਦੇ ਵਿੱਚ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਾਨ ਕੋਟਾਨ ਧੰਨਵਾਦ ਕਰਦਾ, ਜਿਨ੍ਹਾਂ ਦੀ ਹਜ਼ੂਰੀ ਦੇ ਵਿੱਚ ਹਾਜ਼ਰੀ ਲਗਵਾ ਰਹੇ ਹਾਂ, ਤੇ ਨਾਲ ਹੀ ਪੰਜਾਂ ਪਿਆਰਿਆਂ ਦੇ ਚਰਨਾਂ ਤੇ ਸਿਰ ਰੱਖ ਕੇ ਮੱਥਾ ਵੀ ਟੇਕਦਾ।
ਤੇ ਗੁਰਮੁਖ ਪਿਆਰਿਓ, ਸਾਰੀਆਂ ਗੁਰਸੰਗਤਾਂ ਦਾ ਧੰਨਵਾਦ। ਗੁਰਦੁਆਰਾ ਸਾਹਿਬ ਦੀ ਸਮੂਹ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਗਰੀਬ ਧੰਨਵਾਦ ਕਰਦਾ। ਆਓ ਸਾਰੀਆਂ ਗੁਰਸੰਗਤਾਂ ਜਿੰਨੀਆਂ ਵੀ ਦਰਸ਼ਨਦਾਰੇ ਕਰ ਰਹੀਆਂ, ਅੱਜ ਹਾਜ਼ਰੀਆਂ ਭਰ ਰਹੇ ਹੋ, ਗੁਰੂ ਮਹਾਰਾਜ ਆਪਣੀਆਂ ਸਾਰਿਆਂ ਦੀਆਂ ਹਾਜ਼ਰੀਆਂ ਦਰ ਦੇ ਉੱਤੇ ਪ੍ਰਵਾਨ ਕਰਨ। ਬਹੁਤ ਸਾਰੀਆਂ ਗੁਰਸੰਗਤਾਂ ਵੱਲੋਂ ਇਸ ਹਾਲ ਦਾ ਸਤਿਕਾਰ ਕਰਦੇ ਹਾਂ, ਜਥੇ ਦਾ ਮਾਣ ਕੀਤਾ ਗਿਆ, ਧੰਨਵਾਦ ਕਰਦੇ ਹਾਂ। ਆਓ ਇਹਨਾਂ ਸ਼ਬਦਾਂ ਦੇ ਨਾਲ ਸਮੇਂ ਦੀ ਸਮਾਪਤੀ। ਸਾਰੀਆਂ ਹੀ ਗੁਰਸੰਗਤਾਂ ਦਾ ਧੰਨਵਾਦ। ਫਿਰ ਕਿਤੇ ਮੌਕਾ ਮਿਲਿਆ ਤੁਹਾਡੇ ਦਰਸ਼ਨ ਦੀਦਾਰੇ ਕਰਾਂਗੇ। ਸਾਰੀਆਂ ਗੁਰਸੰਗਤਾਂ ਗੱਜ ਕੇ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।